ਸਾਰਿਆਂ ਦਾ ਮੇਰੇ ਚੈਨਲ ਉੱਤੇ ਸਵਾਗਤ ਹੈ। ਅਸੀਂ ਇਸ ਚੈਨਲ ਉੱਤੇ ਗਿਆਨ ਵਿਗਿਆਨ ਨਾਲ ਸੰਬੰਧਿਤ ਰੌਚਕ ਤੱਥ ਬਾਰੇ ਗੱਲਬਾਤ ਕਰਦੇ ਰਹਿੰਦੇ ਹਾਂ। ਅਸੀਂ ਆਪਣੀ ਪਹਿਲੀ ਵੀਡੀਓ ਵਿੱਚ ਫਸਲ ਉਤਪਾਦਨ ਅਤੇ ਪ੍ਰਬੰਧਨ ਦੀਆਂ ਖਾਲੀ ਥਾਵਾਂ, ਸਹੀ ਗਲਤ ਮਿਲਾਨ ਅਤੇ ਬਹੁ ਵਿਕਲਪੀ ਬਾਰੇ ਵਿਸਥਾਰ ਵਿੱਚ ਸਮਝਿਆ ਹੈ। ਅੱਜ ਅਸੀਂ ਇਸ ਅਧਿਆਇ ਫਸਲ ਉਤਪਾਦਨ ਅਤੇ ਪ੍ਰਬੰਧਨ ਦੇ ਪ੍ਰਸ਼ਨਾਂ ਬਾਰੇ ਗੱਲਬਾਤ ਕਰਾਂਗੇ। ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਛੋਟੇ ਪ੍ਰਸ਼ਨ ਬਾਰੇ ਗੱਲਬਾਤ ਕਰਦੇ ਹਾਂ। ਪਹਿਲਾ ਪ੍ਰਸ਼ਨ, ਦੁੱਧ ਲਈ ਪਾਲੇ ਜਾਂਦੇ ਦੋ ਪਸ਼ੂਆਂ ਦੇ ਨਾਂ ਲਿਖੋ। ਅਸੀਂ ਆਪਣੇ ਭੋਜਨ ਲਈ ਫਲ, ਸਬਜ਼ੀਆਂ, ਫਸਲਾਂ, ਪੌਦਿਆਂ ਅਤੇ ਕੁਝ ਪਦਾਰਥ ਜਿਵੇਂ ਦੁੱਧ, ਅੰਡੇ ਅਤੇ ਮਾਂਸ ਜੰਤੂਆਂ ਤੋਂ ਪ੍ਰਾਪਤ ਕਰਦੇ ਹਾਂ। ਜੰਤੂਆਂ ਤੋਂ ਅਸੀਂ ਦੁੱਧ ਪ੍ਰਾਪਤ ਕਰਨ ਲਈ ਉਹਨਾਂ ਨੂੰ ਆਪਣੇ ਘਰਾਂ ਵਿੱਚ ਪਾਲਦੇ ਹਾਂ। ਘਰਾਂ ਵਿੱਚ ਦੁੱਧ ਲਈ ਮੱਝ, ਗਾਂ, ਬੱਕਰੀ ਨੂੰ ਪਾਲਿਆ ਜਾਂਦਾ ਹੈ। ਦੂਜਾ ਪ੍ਰਸ਼ਨ, ਸਿੰਚਾਈ ਦੇ ਕੋਈ ਦੋ ਪੁਰਾਤਨ ਢੰਗਾਂ ਦੇ ਨਾਂ ਲਿਖੋ। ਪੌਦਿਆਂ ਦੀ ਲੋੜ ਅਨੁਸਾਰ ਸਮੇਂ ਦੇ ਅੰਤਰਾਲ ਵਿੱਚ ਪਾਣੀ ਦੇਣਾ ਸਿੰਚਾਈ ਕਹਾਉਂਦਾ ਹੈ। ਤਲਾਬ, ਖੂਹ, ਟਿਊਬਵੈੱਲ, ਝੀਲਾਂ, ਨਦੀਆਂ ਆਦਿ ਪਾਣੀ ਦੇ ਸੋਮੇ ਹਨ। ਅੱਜਕੱਲ੍ਹ ਮੁੱਖ ਰੂਪ ਵਿੱਚ ਟਿਊਬਵੈੱਲਾਂ ਨੂੰ ਪਾਣੀ ਦੇਣ ਲਈ ਵਰਤਿਆ ਜਾਂਦਾ ਹੈ। ਪੁਰਾਣੇ ਸਮਿਆਂ ਵਿੱਚ ਸਿੰਚਾਈ ਟੇਕਲੀ, ਛਾਗਲ ਭਾਵ ਕਿਰਨੀ ਪ੍ਰਣਾਲੀ, ਚੇਨ ਵਾਲੇ ਖੂਹ ਅਤੇ ਹਲਟ ਨਾਲ ਕੀਤੀ ਜਾਂਦੀ ਸੀ। ਕਿਰਨੀ ਪ੍ਰਣਾਲੀ ਖੂਹ ਵਿੱਚੋਂ ਕਿਰਨੀ ਅਤੇ ਰੱਸੀ ਨਾਲ ਪਾਣੀ ਕੱਢਣ ਦਾ ਢੰਗ ਸੀ। ਅਸੀਂ ਪੁਰਾਣੇ ਕੋਈ ਦੋ ਪੁਰਾਤਨ ਢੰਗਾਂ ਬਾਰੇ ਲਿਖ ਸਕਦੇ ਹਾਂ। ਤੀਜਾ ਪ੍ਰਸ਼ਨ, ਹਲ ਕੀ ਹੁੰਦਾ ਹੈ? ਹਲ ਦੀ ਵਰਤੋਂ ਜ਼ਮੀਨ ਜੋਤਣ ਅਤੇ ਮਿੱਟੀ ਪਲਟਾਉਣ ਲਈ ਕੀਤੀ ਜਾਂਦੀ ਹੈ। ਇਸ ਦੀ ਬਣਤਰ ਵੀ ਬਦਲਦੀ ਰਹੀ ਹੈ। ਸਮੇਂ-ਸਮੇਂ ਤੇ ਇਸ ਦੀ ਵਰਤੋਂ ਨਦੀਨਾਂ ਨੂੰ ਪੁੱਟਣ ਲਈ ਵੀ ਕੀਤੀ ਜਾਂਦੀ ਹੈ। ਪਹਿਲੇ ਸਮਿਆਂ ਵਿੱਚ ਲੱਕੜ ਦੇ ਹਲ ਦੀ ਵਰਤੋਂ ਕੀਤੀ ਜਾਂਦੀ ਸੀ। ਬਾਅਦ ਵਿੱਚ ਲੋਹੇ ਦੀ ਪੱਤੀ ਦੇ ਨਾਲ ਹੀ ਫਾਲਾ ਫਿੱਟ ਹੋਣ ਲੱਗਾ। ਇਹ ਲੱਕੜ ਦੇ ਹਲ ਨਾਲੋਂ ਵੱਧ ਟਿਕਾਊ ਹੈ। ਚੌਥਾ ਪ੍ਰਸ਼ਨ, ਫਲਾਂ ਅਤੇ ਸਬਜ਼ੀਆਂ ਦਾ ਭੰਡਾਰਨ ਕਿੱਥੇ ਕੀਤਾ ਜਾਂਦਾ ਹੈ? ਜਦੋਂ ਫਲਾਂ ਅਤੇ ਸਬਜ਼ੀਆਂ ਖੇਤਾਂ ਵਿੱਚ ਤੋੜ ਲਈਆਂ ਜਾਂਦੀਆਂ ਹਨ ਤਾਂ ਇਹਨਾਂ ਨੂੰ ਕੋਲਡ ਸਟੋਰ ਵਿੱਚ ਭੰਡਾਰਨ ਲਈ ਰੱਖਿਆ ਜਾਂਦਾ ਹੈ, ਕਿਉਂਕਿ ਬਿਨਾਂ ਸਟੋਰ ਕਰੇ ਫਲ ਅਤੇ ਸਬਜ਼ੀਆਂ ਖਰਾਬ ਹੋ ਜਾਂਦੀਆਂ ਹਨ। ਅਸੀਂ ਬਹੁਤ ਛੋਟੇ ਪ੍ਰਸ਼ਨਾਂ ਬਾਰੇ ਗੱਲਬਾਤ ਕਰ ਲਈ ਹੈ। ਹੁਣ ਅਸੀਂ ਛੋਟੇ ਪ੍ਰਸ਼ਨ ਉੱਤਰ ਬਾਰੇ ਗੱਲਬਾਤ ਸ਼ੁਰੂ ਕਰਦੇ ਹਾਂ। ਪੰਜਵਾਂ ਪ੍ਰਸ਼ਨ, ਨਦੀਨ ਕੀ ਹੁੰਦਾ ਹੈ? ਦੋ ਨਦੀਨਾਂ ਦੇ ਨਾਂ ਲਿਖੋ ਅਤੇ ਨਦੀਨ ਕੱਢਣ ਦਾ ਇੱਕ ਢੰਗ ਲਿਖੋ। ਫਸਲਾਂ ਨਾਲ ਉੱਗਣ ਵਾਲੇ ਬੇਲੋੜੇ ਪੌਦਿਆਂ ਨੂੰ ਨਦੀਨ ਕਹਿੰਦੇ ਹਨ। ਇਹ ਨਦੀਨ ਫਸਲਾਂ ਦਾ ਪਾਣੀ ਅਤੇ ਪੋਸ਼ਕ ਵੰਡ ਲੈਂਦੇ ਹਨ, ਜਿਸ ਨਾਲ ਫਸਲ ਦਾ ਝਾੜ ਘਟਦਾ ਹੈ। ਕੁਝ ਨਦੀਨ ਸੂਖਮ ਜੀਵਾਂ ਅਤੇ ਕੀਟਾਂ ਲਈ ਬਦਲਵੇਂ ਮੇਜ਼ਬਾਨ ਵਜੋਂ ਕੰਮ ਕਰਦੇ ਹਨ ਅਤੇ ਸੂਖਮ ਜੀਵਾਂ ਦੇ ਹਮਲੇ ਦੀ ਸੰਭਾਵਨਾ ਵਧਾ ਦਿੰਦੇ ਹਨ। ਕੁਝ ਆਮ ਨਦੀਨ ਹਨ ਘਾਹ, ਚੁਲਾਈ ਅਤੇ ਬਾਥੂ। ਨਦੀਨਾਂ ਨੂੰ ਖੇਤਾਂ ਵਿੱਚੋਂ ਕੱਢਣਾ ਚਾਹੀਦਾ ਹੈ। ਨਦੀਨਾਂ ਨੂੰ ਨਸ਼ਟ ਕਰਨ ਨੂੰ ਨਦੀਨ ਕੱਢਣਾ ਕਿਹਾ ਜਾਂਦਾ ਹੈ। ਨਦੀਨਾਂ ਨੂੰ ਕੁਝ ਢੰਗਾਂ ਨਾਲ ਨਸ਼ਟ ਕੀਤਾ ਜਾ ਸਕਦਾ ਹੈ।
ਪਹਿਲਾ, ਹੱਥਾਂ ਨਾਲ ਪੁੱਟਣਾ। ਦੂਜਾ, ਦੰਦਰਾਲ ਜਾਂ ਰੰਬੇ ਨਾਲ ਪੁੱਟਣਾ। ਹੱਥਾਂ ਨਾਲ ਵਰਤੀ ਜਾਂਦੀ ਛੋਟੀ ਦੰਦਰਾਲੀ ਵੀ ਵਰਤੀ ਜਾਂਦੀ ਹੈ। ਤੀਜਾ ਢੰਗ, ਨਦੀਨਾਂ ਨੂੰ ਕੁਝ ਰਸਾਇਣਾਂ ਦੀ ਵਰਤੋਂ ਕਰਕੇ ਵੀ ਨਸ਼ਟ ਕੀਤਾ ਜਾ ਸਕਦਾ ਹੈ। ਇਹਨਾਂ ਨੂੰ ਨਦੀਨ ਨਾਸ਼ਕ ਕਹਿੰਦੇ ਹਨ। ਟੂ ਫੋਰ ਡੀ ਰਸਾਇਣ ਦੀ ਵਰਤੋਂ ਨਦੀਨ ਨਾਸ਼ਕ ਵਜੋਂ ਕੀਤੀ ਜਾਂਦੀ ਹੈ। ਛੇਵਾਂ ਪ੍ਰਸ਼ਨ, ਦੋਗਲਾਕਰਨ ਕੀ ਹੁੰਦਾ ਹੈ? ਇਹ ਕਿਵੇਂ ਲਾਭਦਾਇਕ ਹੈ? ਵੱਖ-ਵੱਖ ਗੁਣਾਂ ਵਾਲੇ ਇੱਕੋ ਪ੍ਰਜਾਤੀ ਦੇ ਦੋ ਜਾਂ ਦੋ ਤੋਂ ਵੱਧ ਪੌਦਿਆਂ ਦੇ ਗੁਣ ਮਿਲਾ ਕੇ ਨਵੀਂ ਕਿਸਮ ਦੇ ਬੀਜ ਪੈਦਾ ਕਰਨ ਨੂੰ ਦੋਗਲਾਕਰਨ ਕਿਹਾ ਜਾਂਦਾ ਹੈ। ਦੋਗਲਾਕਰਨ ਨਾਲ ਤਿਆਰ ਫਸਲਾਂ ਦਾ ਝਾੜ ਅਤੇ ਫਸਲਾਂ ਦੀ ਰੋਗ ਪ੍ਰਤੀਰੋਧਕਤਾ ਵੱਧ ਹੁੰਦੀ ਹੈ। ਇਸ ਨਾਲ ਭੋਜਨ ਦਾ ਉਤਪਾਦਨ ਵਿੱਚ ਵਾਧਾ ਹੋਇਆ ਹੈ ਅਤੇ ਭੁੱਖਮਰੀ ਵੀ ਘਟ ਗਈ ਹੈ। ਸੱਤਵਾਂ ਪ੍ਰਸ਼ਨ, ਹਰੀ ਖਾਦ ਕੀ ਹੈ? ਫਲੀਦਾਰ ਪੌਦਿਆਂ ਦੀਆਂ ਜੜ੍ਹਾਂ ਵਿੱਚ ਰਾਈਜ਼ੋਬੀਅਮ ਜੀਵਾਣੂ ਨਾਈਟ੍ਰੋਜਨ ਸਥਿਰੀਕਰਨ ਕਰਕੇ ਹਵਾ ਵਿਚਲੀ ਨਾਈਟ੍ਰੋਜਨ ਨੂੰ ਸੋਖ ਲੈਂਦਾ ਹੈ। ਜੇਕਰ ਇਹ ਫਲੀਦਾਰ ਪੌਦਿਆਂ ਨੂੰ ਫੁੱਲ ਲੱਗਣ ਤੋਂ ਪਹਿਲਾਂ ਹੀ ਕੁਤਰ ਕੇ ਖੇਤ ਵਿੱਚ ਗਲਣ ਸੜਨ ਦਿੱਤਾ ਜਾਵੇ ਤਾਂ ਇਸ ਨੂੰ ਹਰੀ ਖਾਦ ਕਹਿੰਦੇ ਹਨ। ਇਸ ਤਰ੍ਹਾਂ ਖਾਦ ਤਿਆਰ ਕਰਨ ਨਾਲ ਮਿੱਟੀ ਵਿੱਚ ਨਾਈਟ੍ਰੋਜਨ ਦੀ ਮਾਤਰਾ ਪੂਰੀ ਹੋ ਜਾਂਦੀ ਹੈ ਅਤੇ ਸਾਨੂੰ ਘੱਟ ਰਸਾਇਣਕ ਖਾਦਾਂ ਦੀ ਜ਼ਰੂਰਤ ਪੈਂਦੀ ਹੈ। ਅੱਠਵਾਂ ਪ੍ਰਸ਼ਨ, ਬੀਜ ਬੀਜਣ ਦੇ ਵੱਖ-ਵੱਖ ਢੰਗ ਕੀ ਹਨ? ਖੇਤਾਂ ਵਿੱਚ ਵੱਖ-ਵੱਖ ਢੰਗਾਂ ਰਾਹੀਂ ਬੀਜ ਬੀਜੇ ਜਾਂਦੇ ਹਨ। ਕੁਦਰਤ ਵੀ ਬੀਜਾਂ ਨੂੰ ਖੰਡੇਰਦੀ ਅਤੇ ਬੀਜਦੀ ਹੈ ਜੋ ਉੱਗ ਕੇ ਪੌਦੇ ਬਣਦੇ ਹਨ। ਖੇਤਾਂ ਵਿੱਚ ਫਸਲਾਂ ਤਿੰਨ ਢੰਗਾਂ ਨਾਲ ਬੀਜੀਆਂ ਜਾਂਦੀਆਂ ਹਨ। ਪਹਿਲਾ ਢੰਗ, ਛਿੱਟਾ ਦੇਣਾ। ਸ਼ਲਗਮ, ਗਾਜਰ, ਚਰੀ, ਬਾਜਰਾ, ਜਵੀ ਅਤੇ ਤੇਲ ਬੀਜ ਫਸਲਾਂ ਜਿਵੇਂ ਸਰ੍ਹੋਂ ਅਤੇ ਤਿਲ ਨੂੰ ਹੱਥ ਨਾਲ ਛਿੱਟਾ ਦੇ ਕੇ ਬੀਜਿਆ ਜਾਂਦਾ ਹੈ, ਪਰ ਇਸ ਦੇ ਦੋ ਨੁਕਸਾਨ ਹਨ। ਇੱਕ ਤਾਂ ਇਹ ਕਿ ਬੀਜ ਖੇਤ ਵਿੱਚ ਇਕਸਾਰ ਨਹੀਂ ਖਿਲਰਦੇ, ਦੂਜਾ ਬੀਜ ਮਿੱਟੀ ਵਿੱਚ ਢੁਕਵੀਂ ਡੂੰਘਾਈ ਤੱਕ ਨਹੀਂ ਦੱਬੇ ਜਾਂਦੇ। ਦੂਜਾ ਢੰਗ, ਕੇਰਾ। ਖੇਤ ਵਾਹੁਣ ਤੋਂ ਬਾਅਦ ਸਿਆੜਾਂ ਵਿੱਚ ਹੱਥ ਨਾਲ ਬੀਜ ਕੇਰੇ ਜਾਂਦੇ ਹਨ। ਆਲੂ ਕੇਰਾ ਕਰਕੇ ਬੀਜੇ ਜਾਂਦੇ ਹਨ। ਤੀਜਾ ਢੰਗ, ਪੋਰ ਜਾਂ ਡਰਿਲ। ਇਹ ਬੀਜਾਂ ਨੂੰ ਖਾਸ ਡੂੰਘਾਈ ਅਤੇ ਸਹੀ ਦੂਰੀ ਤੇ ਬੀਜਣ ਵਾਲਾ ਇੱਕ ਯੰਤਰ ਹੈ ਤਾਂ ਜੋ ਬੀਜ ਸਹੀ ਢੰਗ ਨਾਲ ਪੁੰਗਰ ਸਕਣ। ਨੌਵਾਂ ਪ੍ਰਸ਼ਨ, ਪਨੀਰੀ ਰੋਪਣ ਤੋਂ ਕੀ ਭਾਵ ਹੈ? ਨਰਸਰੀ ਵਿੱਚ ਫਸਲ ਦੇ ਬਹੁਤ ਸਾਰੇ ਪੌਦੇ ਉਗਾ ਕੇ ਵੀਹ ਤੀਹ ਦਿਨਾਂ ਬਾਅਦ ਇਹਨਾਂ ਛੋਟੇ ਪੌਦਿਆਂ ਨੂੰ ਹੱਥੀਂ ਪੁੱਟ ਕੇ ਖੇਤਾਂ ਵਿੱਚ ਲਗਾਉਣ ਦੀ ਪ੍ਰਕਿਰਿਆ ਪਨੀਰੀ ਰੋਪਣ ਕਹਾਉਂਦੀ ਹੈ। ਉਦਾਹਰਨ ਲਈ ਝੋਨਾ ਛੋਟੀਆਂ ਕਿਆਰੀਆਂ ਵਿੱਚ ਉਗਾਇਆ ਜਾਂਦਾ ਹੈ ਅਤੇ ਵੀਹ ਤੀਹ ਦਿਨਾਂ ਬਾਅਦ ਹੱਥੀਂ ਪੁੱਟ ਕੇ ਖੇਤਾਂ ਵਿੱਚ ਲਗਾਇਆ ਜਾਂਦਾ ਹੈ।
ਦਸਵਾਂ ਪ੍ਰਸ਼ਨ, ਕੀਟ ਕੀ ਹੁੰਦੇ ਹਨ? ਉਦਾਹਰਣ ਦਿਓ। ਕੋਈ ਵੀ ਸੂਖਮ ਜੀਵ ਜਾਂ ਵੱਡਾ ਜੰਤੂ ਜੋ ਫਸਲਾਂ ਨੂੰ ਹਾਨੀ ਪਹੁੰਚਾਵੇ, ਉਸ ਨੂੰ ਕੀਟ ਕਹਿੰਦੇ ਹਨ। ਉਦਾਹਰਣ ਲਈ ਕੀੜੇ, ਪੰਛੀ, ਚੂਹੇ, ਵੱਡੇ ਜਾਨਵਰ ਆਦਿ। ਇਹਨਾਂ ਨੂੰ ਕੀਟਨਾਸ਼ਕਾਂ ਨਾਲ ਰੋਕਿਆ ਜਾਂਦਾ ਹੈ, ਨਹੀਂ ਤਾਂ ਇਹ ਫਸਲ ਨੂੰ ਪੂਰਾ ਖਾ ਸਕਦੇ ਹੁੰਦੇ ਹਨ। ਹੁਣ ਅਸੀਂ ਵੱਡੇ ਪ੍ਰਸ਼ਨਾਂ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ। ਰੂੜੀ ਖਾਦ ਅਤੇ ਰਸਾਇਣਕ ਖਾਦ ਵਿਚਕਾਰ ਅੰਤਰ ਲਿਖੋ। ਆਓ ਪਹਿਲਾਂ ਅਸੀਂ ਰੂੜੀ ਖਾਦ ਬਾਰੇ ਗੱਲਬਾਤ ਕਰਦੇ ਹਾਂ। ਰੂੜੀ ਖਾਦ ਜੈਵਿਕ ਪਦਾਰਥਾਂ ਦੀ ਬਣੀ ਹੁੰਦੀ ਹੈ। ਇਹ ਖੇਤਾਂ ਵਿੱਚ ਬਣਾਈ ਜਾਂਦੀ ਹੈ। ਇਹ ਗੋਬਰ ਅਤੇ ਹੋਰ ਜੈਵਿਕ ਵਿਅਰਥ ਪਦਾਰਥਾਂ ਦੀ ਬਣੀ ਹੁੰਦੀ ਹੈ। ਇਹ ਭੂਮੀ ਨੂੰ ਬਹੁਤ ਸਾਰਾ ਮੱਲਣ ਪ੍ਰਦਾਨ ਕਰਦੀਆਂ ਹਨ। ਰੂੜੀ ਖਾਦਾਂ ਵਿੱਚ ਰਸਾਇਣਿਕ ਖਾਦਾਂ ਦੀ ਤੁਲਨਾ ਵਿੱਚ ਘੱਟ ਮਾਤਰਾ ਵਿੱਚ ਬਹੁਮਾਤਰੀ ਪੋਸ਼ਕ ਤੱਤ ਪਾਏ ਜਾਂਦੇ ਹਨ। ਇਹਨਾਂ ਨੂੰ ਸਟੋਰ ਕਰਨ ਲਈ ਵੱਡੇ ਖੇਤਰ ਦੀ ਲੋੜ ਪੈਂਦੀ ਹੈ। ਹੁਣ ਅਸੀਂ ਰਸਾਇਣਕ ਖਾਦ ਬਾਰੇ ਗੱਲਬਾਤ ਕਰਦੇ ਹਾਂ। ਰਸਾਇਣਿਕ ਖਾਦ ਅਜੈਵਿਕ ਪਦਾਰਥਾਂ ਦੀ ਬਣੀ ਹੁੰਦੀ ਹੈ। ਇਹ ਕਾਰਖਾਨਿਆਂ ਵਿੱਚ ਬਣਾਈ ਜਾਂਦੀ ਹੈ। ਇਹ ਅਕਾਰਬਨਿਕ ਲੂਣਾਂ ਦੀ ਬਣੀ ਹੁੰਦੀ ਹੈ। ਇਹ ਭੂਮੀ ਨੂੰ ਮੱਲਣ ਨਹੀਂ ਪ੍ਰਦਾਨ ਕਰਦੀਆਂ ਹਨ। ਰਸਾਇਣਿਕ ਖਾਦਾਂ ਵਿੱਚ ਰੂੜੀ ਖਾਦਾਂ ਦੀ ਤੁਲਨਾ ਵਿੱਚ ਵੱਧ ਬਹੁਮਾਤਰੀ ਪੋਸ਼ਕ ਤੱਤ ਪਾਏ ਜਾਂਦੇ ਹਨ। ਇਹਨਾਂ ਨੂੰ ਪਲਾਸਟਿਕ ਦੇ ਥੈਲਿਆਂ ਵਿੱਚ ਵੀ ਸਟੋਰ ਕੀਤਾ ਜਾ ਸਕਦਾ ਹੈ। ਬਾਰ੍ਹਵਾਂ ਪ੍ਰਸ਼ਨ, ਡੇਅਰੀ ਫਾਰਮਿੰਗ ਤੋਂ ਕੀ ਭਾਵ ਹੈ? ਡੇਅਰੀ ਫਾਰਮਿੰਗ ਦੀਆਂ ਵੱਖ-ਵੱਖ ਪੱਧਤੀਆਂ ਦਾ ਵਰਣਨ ਕਰੋ। ਡੇਅਰੀ ਫਾਰਮਿੰਗ ਤੋਂ ਭਾਵ ਦੁਧਾਰੂ ਪਸ਼ੂਆਂ ਦਾ ਪਾਲਣ ਪੋਸ਼ਣ ਕਰਨ ਤੋਂ ਹੈ। ਇਸ ਵਿੱਚ ਗਾਵਾਂ ਅਤੇ ਮੱਝਾਂ ਦਾ ਪਾਲਣ ਪੋਸ਼ਣ ਮੁੱਖ ਰੂਪ ਵਿੱਚ ਕੀਤਾ ਜਾਂਦਾ ਹੈ। ਡੇਅਰੀ ਫਾਰਮਿੰਗ ਦੀਆਂ ਪੱਧਤੀਆਂ ਤੋਂ ਭਾਵ ਕੰਮ ਬਾਰੇ ਜਾਣਕਾਰੀ ਹੈ। ਪਹਿਲੀ ਪੱਧਤੀ, ਦੁਧਾਰੂ ਪਸ਼ੂਆਂ ਦੀਆਂ ਦੋਗਲੀਆਂ ਪ੍ਰਜਾਤੀਆਂ ਪੈਦਾ ਕਰਨਾ ਜਿਨ੍ਹਾਂ ਦਾ ਦੁੱਧ ਦੇਣ ਦਾ ਲੰਬਾ ਸਮਾਂ ਕਾਲ ਹੋਵੇ। ਦੂਜੀ ਪੱਧਤੀ, ਪਸ਼ੂਆਂ ਦੇ ਪਾਲਣ ਪੋਸ਼ਣ ਲਈ ਉਚਿਤ ਆਹਾਰ ਵਾਲਾ ਚਾਰਾ ਦੇਣਾ। ਤੀਜੀ ਪੱਧਤੀ, ਪਸ਼ੂਆਂ ਦੇ ਰਹਿਣ ਲਈ ਸਾਫ਼ ਸੁਥਰੀ ਹਵਾਦਾਰ ਸ਼ੈੱਡ ਦਾ ਪ੍ਰਬੰਧ ਕਰਨਾ। ਚੌਥੀ ਪੱਧਤੀ, ਪਸ਼ੂਆਂ ਨੂੰ ਬਿਮਾਰੀਆਂ ਅਤੇ ਪਰਜੀਵੀਆਂ ਤੋਂ ਬਚਾਉਣਾ। ਪੰਜਵੀਂ ਪੱਧਤੀ, ਦੁੱਧ ਦੇ ਨਾਲ-ਨਾਲ ਦੁੱਧ ਤੇ ਆਧਾਰਿਤ ਪਦਾਰਥਾਂ ਦੀ ਤਿਆਰੀ ਕਰਨਾ। ਤੇਰ੍ਹਵਾਂ ਪ੍ਰਸ਼ਨ, ਦੱਸੋ ਕਿ ਵਰਮੀ ਕੰਪੋਸਟ ਕਿਵੇਂ ਤਿਆਰ ਕੀਤਾ ਜਾਂਦਾ ਹੈ? ਗੰਡੋਏ ਪਸ਼ੂਆਂ ਦੇ ਸੜੇ ਹੋਏ ਗੋਹੇ ਨੂੰ ਪੌਸ਼ਟਿਕ ਤੱਤ ਨਾਲ ਭਰਪੂਰ ਖਾਦ ਵਿੱਚ ਬਦਲਦੇ ਹਨ, ਜਿਸ ਨੂੰ ਵਰਮੀ ਕੰਪੋਸਟ ਕਿਹਾ ਜਾਂਦਾ ਹੈ। ਹੁਣ ਵਰਮੀ ਕੰਪੋਸਟ ਬਣਾਉਣ ਦੀ ਵਿਧੀ ਬਾਰੇ ਗੱਲਬਾਤ ਕਰਦੇ ਹਾਂ। ਦੋ ਜੁੜਵੇਂ ਖਾਨੇ ਜਾਂ ਖੱਡੇ ਇੱਟਾਂ ਅਤੇ ਸੀਮਿੰਟ ਦੀ ਵਰਤੋਂ ਕਰਕੇ ਬਣਾਏ ਜਾਂਦੇ ਹਨ। ਇਹ ਖੱਡੇ ਛੇਕਾਂ ਦੁਆਰਾ ਇੱਕ ਦੂਜੇ ਨਾਲ ਜੁੜੇ ਹੋਏ ਹਨ। ਪਸ਼ੂਆਂ ਦੇ ਗੋਬਰ ਅਤੇ ਪੱਤਿਆਂ ਦੇ ਮਿਸ਼ਰਣ ਉੱਤੇ ਪਾਣੀ ਪਾਇਆ ਜਾਂਦਾ ਹੈ ਅਤੇ ਲਗਭਗ ਤੀਹ ਦਿਨਾਂ ਲਈ ਪਹਿਲੇ ਖੱਡੇ ਵਿੱਚ ਸੜਨ ਲਈ ਛੱਡ ਦਿੱਤਾ ਜਾਂਦਾ ਹੈ।
ਹੁਣ ਖੱਡੇ ਵਿੱਚ ਗੰਡੋਏ ਛੱਡੇ ਜਾਂਦੇ ਹਨ ਅਤੇ ਪਸ਼ੂਆਂ ਦਾ ਗੋਬਰ, ਪੱਤੇ ਅਤੇ ਪਾਣੀ ਨੂੰ ਦੂਜੇ ਖੱਡੇ ਵਿੱਚ ਪਾ ਦਿੱਤਾ ਜਾਂਦਾ ਹੈ। ਚਾਲੀ ਪੰਤਾਲੀ ਦਿਨਾਂ ਬਾਅਦ ਪਹਿਲੇ ਖੱਡੇ ਵਿੱਚ ਕੰਪੋਸਟ ਵਰਮੀ ਕੰਪੋਸਟ ਵਿੱਚ ਬਦਲ ਜਾਂਦੀ ਹੈ ਅਤੇ ਇਸ ਨੂੰ ਸੁੱਕਣ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਵਰਮੀ ਕੰਪੋਸਟ ਨੂੰ ਛਾਣ ਕੇ ਵੱਖ ਕੀਤਾ ਜਾਂਦਾ ਹੈ ਅਤੇ ਗੰਡੋਇਆਂ ਦੇ ਨਾਲ ਗੰਡੋਇਆਂ ਦੇ ਕੋਕੂਨ ਦੂਜੇ ਖੱਡੇ ਵਿੱਚ ਪਾ ਦਿੱਤੇ ਜਾਂਦੇ ਹਨ। ਗੰਡੋਏ ਛੇਕਾਨ ਰਾਹੀਂ ਵੀ ਇੱਕ ਖੱਡੇ ਤੋਂ ਦੂਜੇ ਖੱਡੇ ਵਿੱਚ ਜਾ ਸਕਦੇ ਹਨ। ਦੁਬਾਰਾ ਪਹਿਲਾ ਖੱਡਾ ਪਸ਼ੂਆਂ ਦੇ ਗੋਬਰ, ਪਾਣੀ ਅਤੇ ਪੱਤਿਆਂ ਨਾਲ ਭਰਿਆ ਜਾਂਦਾ ਹੈ ਅਤੇ ਇਸ ਪ੍ਰਕਿਰਿਆ ਨੂੰ ਬਾਰ-ਬਾਰ ਦੁਹਰਾਇਆ ਜਾਂਦਾ ਹੈ। ਚੌਦਵਾਂ ਪ੍ਰਸ਼ਨ, ਵੱਖ-ਵੱਖ ਖੇਤੀਬਾੜੀ ਪੱਧਤੀਆਂ ਕਿਹੜੀਆਂ ਹਨ? ਕੋਈ ਦੋ ਸਮਝਾਓ। ਫਸਲਾਂ ਦੇ ਉਤਪਾਦਨ ਵਿੱਚ ਕਈ ਗਤੀਵਿਧੀਆਂ ਸ਼ਾਮਲ ਹੁੰਦੀਆਂ ਹਨ ਜਿਨ੍ਹਾਂ ਨੂੰ ਖੇਤੀਬਾੜੀ ਅਭਿਆਸਾਂ ਵਜੋਂ ਜਾਣਿਆ ਜਾਂਦਾ ਹੈ। ਇਹ ਗਤੀਵਿਧੀਆਂ ਹਨ ਜਿਵੇਂ ਜ਼ਮੀਨ ਦੀ ਤਿਆਰੀ, ਬੀਜ ਬੀਜਣਾ, ਰੂੜੀ ਖਾਦ ਅਤੇ ਰਸਾਇਣਿਕ ਖਾਦ ਪਾਉਣਾ, ਸਿੰਚਾਈ, ਨਦੀਨਾਂ ਨੂੰ ਕੱਢਣਾ, ਕੀਟਾਂ ਤੋਂ ਫਸਲ ਦੀ ਸੁਰੱਖਿਆ, ਕਟਾਈ ਅਤੇ ਗਹਾਈ, ਭੰਡਾਰਨ। ਹੁਣ ਅਸੀਂ ਇਹਨਾਂ ਗਤੀਵਿਧੀਆਂ ਵਿੱਚੋਂ ਦੋ ਬੀਜ ਬੀਜਣਾ ਅਤੇ ਨਦੀਨਾਂ ਦੀ ਕਟਾਈ ਬਾਰੇ ਗੱਲਬਾਤ ਕਰਦੇ ਹਾਂ। ਪਹਿਲਾਂ ਅਸੀਂ ਬੀਜ ਬੀਜਣਾ ਬਾਰੇ ਗੱਲਬਾਤ ਕਰਦੇ ਹਾਂ। ਬੀਜ ਬੀਜਣਾ, ਖੇਤ ਵਿੱਚ ਵੱਖ-ਵੱਖ ਤਰੀਕਿਆਂ ਨਾਲ ਬੀਜ ਬੀਜੇ ਜਾਂਦੇ ਹਨ। ਛਿੱਟਾ ਦੇਣਾ ਜਾਂ ਖਿਲਾਰਨਾ, ਕਣਕ, ਮੱਕੀ, ਸਰ੍ਹੋਂ, ਤਿਲ ਵਰਗੀਆਂ ਫਸਲਾਂ ਦੇ ਬੀਜ ਹੱਥਾਂ ਨਾਲ ਛੱਟਾ ਦੇ ਕੇ ਬੀਜੇ ਜਾ ਸਕਦੇ ਹਨ। ਇਸ ਵਿਧੀ ਨੂੰ ਛੱਟਾ ਦੇਣਾ ਕਿਹਾ ਜਾਂਦਾ ਹੈ। ਹੱਥ ਨਾਲ ਘੇਰਾ ਦੇਣਾ, ਖੇਤ ਨੂੰ ਵਾਹੁਣ ਤੋਂ ਬਾਅਦ ਇੱਕ ਵਿਅਕਤੀ ਹੱਥਾਂ ਨਾਲ ਬੀਜਾਂ ਨੂੰ ਖੁਰਲੀਆਂ ਵਿੱਚ ਸੁੱਟਦਾ ਹੈ। ਆਲੂਆਂ ਨੂੰ ਹੱਥਾਂ ਨਾਲ ਖੁਰਲੀਆਂ ਵਿੱਚ ਬੀਜਿਆ ਜਾਂਦਾ ਹੈ। ਬੀਜ ਡਰਿਲ ਨਾਲ ਬਿਜਾਈ, ਇਹ ਇੱਕ ਅਜਿਹਾ ਔਜ਼ਾਰ ਹੈ ਜੋ ਇੱਕ ਖੇਤ ਵਿੱਚ ਇੱਕ ਖਾਸ ਡੂੰਘਾਈ ਅਤੇ ਉਚਿਤ ਦੂਰੀ ਤੇ ਬੀਜ ਬੀਜਣ ਲਈ ਵਰਤਿਆ ਜਾਂਦਾ ਹੈ ਤਾਂ ਜੋ ਬੀਜ ਸਹੀ ਢੰਗ ਨਾਲ ਉੱਗ ਸਕਣ। ਬੀਜ ਡਰਿਲ ਟਰੈਕਟਰ ਨਾਲ ਵੀ ਵਰਤੀ ਜਾਂਦੀ ਹੈ। ਹੁਣ ਅਸੀਂ ਨਦੀਨਾਂ ਨੂੰ ਹਟਾਉਣਾ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ। ਨਦੀਨਾਂ ਨੂੰ ਹਟਾਉਣਾ, ਫਸਲ ਦੇ ਨਾਲ ਨਾਲ ਖੇਤਾਂ ਵਿੱਚ ਉੱਗੇ ਫਾਲਤੂ ਪੌਦੇ ਨਦੀਨ ਕਹਾਉਂਦੇ ਹਨ। ਨਦੀਨਾਂ ਨੂੰ ਤਿੰਨ ਵਿਧੀਆਂ ਦੁਆਰਾ ਹਟਾਇਆ ਜਾ ਸਕਦਾ ਹੈ। ਹੱਥਾਂ ਨਾਲ ਪੁੱਟਣਾ, ਦੰਦਰਾਲ ਜਾਂ ਖੁਰਪੇ ਦੀ ਵਰਤੋਂ ਕਰਕੇ ਪੁੱਟਣਾ, ਨਦੀਨਨਾਸ਼ਕਾਂ ਜਿਵੇਂ ਕਿ ਟੂ ਫੋਰ ਡੀ ਦੀ ਵਰਤੋਂ ਕਰਕੇ। ਪੰਦਰਵਾਂ ਪ੍ਰਸ਼ਨ, ਫਸਲ ਉਤਪਾਦਨ ਵਿੱਚ ਸੁਧਾਰ ਤੋਂ ਤੁਹਾਡਾ ਕੀ ਭਾਵ ਹੈ? ਇਸ ਦੀਆਂ ਵੱਖ ਵੱਖ ਪੱਧਤੀਆਂ ਦੀ ਵਿਆਖਿਆ ਕਰੋ। ਪੱਧਤੀਆਂ ਜਿਨ੍ਹਾਂ ਨਾਲ ਫਸਲਾਂ ਦਾ ਝਾੜ ਵਧਾਇਆ ਜਾਂਦਾ ਹੈ ਫਸਲ ਉਤਪਾਦਨ ਦੇ ਸੁਧਾਰ ਦੀ ਪ੍ਰਕਿਰਿਆ ਵਿੱਚ ਆਉਂਦੀਆਂ ਹਨ। ਵੱਧਦੀ ਆਬਾਦੀ ਦੀਆਂ ਲੋੜਾਂ ਲਈ ਫਸਲਾਂ ਦੇ ਉਤਪਾਦਨ ਵਿੱਚ ਸੁਧਾਰ ਕਰਨਾ ਜ਼ਰੂਰੀ ਸੀ। ਵੀਹਵੀਂ ਸਦੀ ਦੇ ਸੱਤਰਵੇਂ ਦਹਾਕੇ ਦੌਰਾਨ ਖੇਤੀ ਪੱਧਤੀਆਂ ਵਿੱਚ ਕ੍ਰਾਂਤੀ ਆਈ। ਇਸ ਨੂੰ ਹਰੀ ਕ੍ਰਾਂਤੀ ਦਾ ਨਾਂ ਦਿੱਤਾ ਗਿਆ।
ਫਸਲ ਉਤਪਾਦਨ ਵਿੱਚ ਸੁਧਾਰ ਲਈ ਨੁਕਤੇ ਕੀਤੇ ਗਏ ਹਨ, ਜਿਵੇਂ ਰਵਾਇਤੀ ਫਸਲਾਂ ਦੇ ਚੰਗੇ ਅਤੇ ਸਿਹਤਮੰਦ ਬੀਜਾਂ ਦੀ ਚੋਣ ਕਰਕੇ ਬਿਜਾਈ ਕਰਨਾ, ਫਸਲਾਂ ਦੀਆਂ ਵਿਦੇਸ਼ੀ ਨਸਲਾਂ ਦੇ ਬੀਜ ਆਯਾਤ ਕਰਕੇ ਬੀਜਣਾ, ਦੋਗਲਾਕਰਨ ਕਰਕੇ ਵੱਧ ਝਾੜ ਵਾਲੀਆਂ ਨਸਲਾਂ ਤਿਆਰ ਕਰਨਾ, ਟਰੈਕਟਰਾਂ ਅਤੇ ਹੋਰ ਆਧੁਨਿਕ ਮਸ਼ੀਨਾਂ ਦੀ ਵਰਤੋਂ ਨਾਲ ਖੇਤੀਬਾੜੀ ਵਿੱਚ ਤੇਜ਼ੀ ਲਿਆਉਣਾ, ਫਸਲਾਂ ਦੇ ਝਾੜ ਨੂੰ ਵਧਾਉਣ ਲਈ ਖਾਦਾਂ, ਕੀਟਨਾਸ਼ਕਾਂ ਅਤੇ ਨਦੀਨਨਾਸ਼ਕਾਂ ਦੀ ਵਰਤੋਂ ਕਰਨਾ। ਇਸ ਤਰ੍ਹਾਂ ਅੱਜ ਅਸੀਂ ਅਧਿਆਇ ਫਸਲ ਉਤਪਾਦਨ ਅਤੇ ਪ੍ਰਬੰਧਨ ਦੇ ਪ੍ਰਸ਼ਨ ਉੱਤਰਾਂ ਬਾਰੇ ਸਮਝਿਆ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰ ਨਵੀਂ ਵੀਡੀਓ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ। ਅਗਲੀ ਵੀਡੀਓ ਵਿੱਚ ਅਧਿਆਇ ਸੂਖਮ ਜੀਵ ਦੋਸਤ ਜਾਂ ਦੁਸ਼ਮਣ ਦੀਆਂ ਖਾਲੀ ਥਾਵਾਂ ਸਹੀ ਗਲਤ ਮਿਲਾਨ ਅਤੇ ਬਹੁ ਵਿਕਲਪੀ ਬਾਰੇ ਗੱਲਬਾਤ ਕਰਾਂਗੇ।